ਪਲਕਪ੍ਰੀਤ ਕੌਰ ਫਿਰੋਜ਼ਪੁਰ ਪੰਜਾਬ ਤੋਂ। ਬੇਟੇ, ਅਗਲੇ ਦੋ ਸ਼ਲੋਕਾਂ ਦਾ ਪਾਠ ਜਿਹੜਾ ਸਾਨੂੰ ਸਰਵਣ ਕਰਾਓ ਜੀ।
ਹੀ ਗਇਓ ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਬਿਰਧ ਪਇਓ ਸੂਝੈ ਨਹੀਂ, ਕਾਲ ਪਹੂਚਿਓ ਆਨ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ।
ਬਹੁਤ ਵਧੀਆ ਬੱਚੇ, ਨਮਸਕਾਰ ਹੈ ਇਹਨਾਂ ਦੇ ਮਾਤਾ ਪਿਤਾ ਨੂੰ ਕਿ ਉਹ ਬੱਚੀਆਂ ਨੂੰ ਇਸ ਪਾਸੇ ਉਹਨਾਂ ਨੇ ਲਗਾਇਆ। ਦੇਖੋ, ਬੜੀ ਬਹੁਤ ਸਤਿਗੁਰ ਦੀ ਬਖਸ਼ਿਸ਼ ਹੋਵੇ ਨਾ, ਹਰ ਮਾਂ-ਬਾਪ ਚਾਹੁੰਦਾ ਕਿ ਮੇਰੇ ਬੱਚੇ ਚੰਗੇ ਰਸਤੇ ਤੇ ਚੱਲਣ। ਚੇਤੇ ਰੱਖਿਓ, ਦਿੱਤੇ ਹੋਏ ਚੰਗੇ ਸੰਸਕਾਰ, ਅਗਰ ਬੱਚਾ ਜ਼ਿੰਦਗੀ ਵਿੱਚ ਭਟਕ ਵੀ ਜਾਵੇ ਨਾ, ਤੇ ਉਹ ਦਿੱਤੇ ਹੋਏ ਸੰਸਕਾਰ ਉਹਨੂੰ ਚੰਗੇ ਪਾਸੇ ਲੈ ਆਉਂਦੇ ਨੇ। ਉਹਨੂੰ ਚੰਗੇ ਮਾੜੇ ਦਾ ਪਤਾ ਲੱਗ ਜਾਂਦਾ ਕਿ ਮੇਰੇ ਮਾਂ-ਬਾਪ ਨੇ ਮੈਨੂੰ ਆਹ ਸਿੱਖਿਆ ਦਿੱਤੀ ਸੀ। ਤੇ ਗੁਰਬਾਣੀ ਦੇ ਵਿੱਚ ਜਿਹਦਾ ਚਿੱਤ ਜੁੜ ਗਿਆ, ਜਿਹਨੂੰ ਆਸਰਾ ਗੁਰਬਾਣੀ ਦਾ ਮਿਲ ਗਿਆ, ਫਿਰ ਉਹ ਬਚਪਨ ਵਿੱਚ ਵੀ, ਜਵਾਨੀ ਵਿੱਚ ਵੀ, ਬੁਢੇਪੇ ਵਿੱਚ ਵੀ ਪਰਮਾਤਮਾ ਦੇ ਨਾਲ ਆਪਣਾ ਪਿਆਰ ਰੱਖੇਗਾ, ਡਰ ਰੱਖੇਗਾ, ਉਹ ਕਦੇ ਵੀ ਬੁਰਾਈ ਵਾਲੇ ਪਾਸੇ ਨਹੀਂ ਚੱਲੇਗਾ। ਬੱਚੀ ਨੇ ਬੜੇ ਪਿਆਰ ਦੇ ਨਾਲ, ਬੜਾ ਫਖਰ ਹੁੰਦਾ ਕਿ ਕਿੰਨੇ ਸੁਰੀਲੀ ਆਵਾਜ਼ ਵਿੱਚ ਬੱਚੀਆਂ ਜੋ ਗੁਰੂ ਸਾਹਿਬ ਦਾ, ਔਰ ਕਿੰਨਾ ਪਿਆਰ ਹੋਵੇਗਾ। ਪਿਆਰ ਤੋਂ ਬਿਨਾਂ ਨਹੀਂ ਤੁਸੀਂ ਅੱਗੇ ਚੱਲ ਸਕਦੇ, ਭਰੋਸੇ ਤੋਂ ਬਿਨਾਂ ਤੁਸੀਂ ਕਦੇ ਵੀ ਜ਼ਿੰਦਗੀ ਵਿੱਚ ਕਾਮਯਾਬ ਨਹੀਂ ਹੋ ਸਕਦੇ। ਸੋ ਬੱਚੀ, ਤੁਸੀਂ ਵੀ ਇਸ ਗੱਲ ਨੂੰ ਸਮਝੋ, ਸੁਣਨ ਵਾਲੇ ਵੀ ਸਮਝੋ ਕਿ ਗੁਰਬਾਣੀ ਪੜ੍ਹੋ, ਥੋੜ੍ਹੀ ਪੜ੍ਹ ਲਓ, ਪਰ ਸਮਝ ਕੇ ਪੜ੍ਹੋ। ਸਾਹਿਬ ਕਹਿ ਰਹੇ ਨੇ ਤਰਣਾ ਪੋ, ਤਰਣਾ ਪੋ ਹੁੰਦਾ ਜਵਾਨੀ, ਇਉਂ ਹੀ ਗਿਓ। ਕਹਿਣ ਲੱਗੇ ਤੇਰੀ ਜਿਹੜੀ ਜਵਾਨੀ ਆ ਨਾ, ਇਹ ਬੇਪਰਵਾਹੀ ਵਿੱਚ ਲੰਘ ਗਈ ਆ। ਬਾਰਾਂ ਬਰਸ ਬਾਲਪਨ ਬੀਤੇ, ਵੀਹ ਬਰਸ ਕੱਛ ਤਪ ਨਾ ਕੀਓ। ਬਚਪਨ ਜਵਾਨੀ ਖੇਡਾਂ ਵਿੱਚ ਬਤੀਤ ਹੋ ਗਈ। ਤੀਹ ਬਰਸ ਕਛ ਦੇਵ ਨਾ ਪੂਜਾ। ਫਿਰ ਬੰਦਾ ਉਸ ਤੋਂ ਬਾਅਦ ਗ੍ਰਸਤ ਜੀਵਨ ਵਿੱਚ ਪੈ ਕੇ ਘਰ-ਬਾਰ ਦੀਆਂ ਚੀਜ਼ਾਂ, ਉਹ ਪਦਾਰਥ ਇਕੱਠੇ ਕਰੀ ਜਾਂਦਾ। ਕਹਿਣ ਲੱਗੇ ਤੀਹ ਬਰਸ ਕਛ ਦੇਵ ਨਾ ਪੂਜਾ, ਫਿਰ ਪਛਤਾਨੋ ਬਿਰਧ ਪਇਓ। ਫਿਰ ਬਾਹਠ ਸਾਲ ਦੀ ਉਮਰ ਹੋ ਗਈ, ਕਹਿਣ ਲੱਗੇ ਪਛਤਾਵੇ ਤੋਂ ਬਿਨਾਂ ਤੇਰੇ ਹੱਥ ਕੁਝ ਵੀ ਨਹੀਂ ਆਉਣਾ। ਸਾਹਿਬ ਇੱਥੇ ਉਹੀ ਗੱਲ ਕਹਿ ਰਹੇ ਨੇ, ਤਰਣਾ ਪਿਓ, ਜਵਾਨੀ ਤੇਰੀ ਬੇਪਰਵਾਹੀ ਵਿੱਚ ਲੰਘ ਗਈ ਤੇ ਬੁਢੇਪੇ ਨੇ ਤੇਰੇ ਸਰੀਰ ਨੂੰ ਜਿੱਤ ਲਿਆ। ਹੁਣ ਅੱਖਾਂ ਤੋਂ, ਕੰਨਾਂ ਤੋਂ, ਹੱਡ ਪੈਰ ਜਿਹੜੇ ਨੇ, ਅੰਗ ਜਿਹੜੇ ਨੇ, ਉਹ ਜਵਾਬ ਦੇਣੇ ਸ਼ੁਰੂ ਹੋ ਜਾਂਦੇ ਨੇ। ਇਸ ਉਮਰ ਤੋਂ ਬਾਅਦ ਜਿਹੜੀ ਸੱਤਰੇ ਬਹੱਤਰੇ ਬੰਦਾ ਪਹੁੰਚ ਜਾਂਦਾ, ਫਿਰ ਸਰੀਰ ਨਿਰਬਲ ਹੋ ਜਾਂਦਾ। ਤੋ ਸਾਹਿਬ ਕਹਿਣ ਲੱਗੇ ਕਿ ਜਿਹੜੀ ਤੇਰੀ ਉਮਰ ਸੀ ਜਵਾਨੀ ਦੀ, ਤੂੰ ਉਦੋਂ ਜਪਣਾ ਸੀ, ਚੰਗੇ ਕਰਮ ਕਰਨੇ ਸੀ, ਉਦੋਂ ਤੂੰ ਕੀਤੇ ਨਹੀਂ। ਇਹੀ ਸਮਝਦਾ ਰਿਹਾ ਵੀ ਬਹੁਤ ਸਮਾਂ ਪਿਆ ਗਾ, ਅਜੇ ਖਾਣ ਪੀਣ ਦਾ ਸਮਾਂ। ਪਰ ਸਾਹਿਬ ਕਹਿਣ ਲੱਗੇ ਉਹ ਦਿਨ ਵੀ ਲੰਘ ਗਏ, ਜਦੋਂ ਬੁਢੇਪਾ ਆ ਗਿਆ, ਤੇਰੇ ਸਰੀਰ ਨੂੰ ਰੋਗ ਲੱਗ ਗਏ। ਸਾਹਿਬ ਕਹਿਣ ਲੱਗੇ ਕਹੋ ਨਾਨਕ ਭਜ ਹਰ ਮਨਾ, ਔਤ ਜਾਤ ਹੈ ਬੀਤ।
ਸਿਮਰਨ ਕਰ, ਉਹਦੀ ਬੰਦਗੀ ਕਰ, ਕਿਉਂ ਤੇਰੀ ਉਮਰ ਲੰਘਦੀ ਜਾ ਰਹੀ ਹੈ? ਕਿਉਂਕਿ ਸਮੇਂ ਨੇ ਨਹੀਂ ਰੁਕਣਾ, ਅਸੀਂ ਸਮੇਂ ਨੂੰ ਸੰਭਾਲਣਾ। ਅਗਲੇ ਸ਼ਲੋਕ ਵਿੱਚ ਬੱਚੀ ਨੇ ਬੜੇ ਪਿਆਰ ਦੇ ਨਾਲ ਜਿਹੜਾ ਚੌਥਾ ਸ਼ਲੋਕ ਪੜ੍ਹਿਆ, ਬਿਰਧ ਭਇਓ ਸੂਝੇ ਨਹੀਂ। ਬੁਢੇਪਾ ਜਿਹੜਾ ਜਦੋਂ ਮਨੁੱਖ ਤੇ ਆ ਜਾਂਦਾ ਨਾ, ਕਹਿੰਦੇ ਉਦੋਂ ਸਮਝ ਨਹੀਂ ਆਉਂਦੀ ਤੇ ਸਿਰ ਤੇ ਮੌਤ ਆ ਢੁਕਦੀ ਹੈ। ਚੇਤੇ ਰੱਖੋ, ਬਿਰਧ ਭਇਓ ਸੂਝੇ ਨਹੀਂ, ਕਾਲ ਪਹੁੰਚਿਓ ਆਨ। ਮੌਤ ਫਿਰ ਆਣ ਕੇ ਸਿਰ ਤੇ ਖੜੀ ਹੋ ਜਾਂਦੀ ਹੈ, ਚੱਲ ਬਈ ਹੁਣ ਤੇਰਾ ਸਮਾਂ ਹੋ ਗਿਆ। ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੇ ਭਗਵਾਨ। ਨਾਨਕ ਦੇ ਸਿਰਲੇਖ ਹੇਠ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ ਝੱਲੇ ਮਨੁੱਖ ਤੂੰ ਕਿਉਂ ਨਹੀਂ ਪਰਮਾਤਮਾ ਦੀ ਬੰਦਗੀ ਕਰਦਾ। ਸੋ ਇਹ ਇਹ ਸ਼ਲੋਕਾਂ ਦੀ ਫਲਸਫੇ ਨੂੰ ਸਮਝਿਓ, ਗਾ ਕੇ ਨਹੀਂ ਅੱਗੇ ਚਲੇ ਜਾਣਾ, ਰੁਕ ਕੇ ਉਹਨੂੰ ਸਮਝਣਾ।